Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੁਰਦਾਸਪੁਰ ਵਿੱਚ ਵਾਰਡ ਨੰਬਰ 16 ਦੀ ਨਗਰ ਕੌਂਸਲ ਦੀ ਜਿਮਨੀ ਚੋਣ ਕਾਂਗਰਸ ਪਾਰਟੀ ਦੇ ਉਮੀਦਵਾਰ ਅਤੇ ਨੌਜਵਾਨ ਆਗੂ ਵਰੁਣ ਸ਼ਰਮਾ ਨੇ ਜਿੱਤ ਲਈ ਹੈ। ਇਸ ਦੇ ਨਾਲ ਹੀ ਕਾਂਗਰਸ ਪਾਰਟੀ ਨੇ ਨਗਰ ਕੌਂਸਲ ਦੀਆਂ 29 ਦੀ 29 ਸੀਟਾਂ ਤੇ ਆਪਣਾ ਕਬਜ਼ਾ ਬਰਕਰਾਰ ਰੱਖਿਆ ਹੈ। ਇਹ ਸੀਟ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਲਈ ਮੁੱਛ ਦਾ ਸਵਾਲ ਬਣੀ ਹੋਈ ਸੀ ਅਤੇ ਦੋਹਾਂ ਵੱਲੋਂ ਇਹ ਸੀਟ ਜਿੱਤਣ ਲਈ ਪੂਰਾ ਪੂਰਾ ਜ਼ੋਰ ਲਗਾਇਆ ਗਿਆ ਸੀ। ਸੀਟ ਜਿੱਤਣ ਦਾ ਐਲਾਨ ਹੁੰਦਿਆਂ ਹੀ ਕਾਂਗਰਸੀਆਂ ਵੱਲੋਂ ਖੂਬ ਜਸ਼ਨ ਵੀ ਮਨਾਇਆ ਗਿਆ ਤੇ ਜਿੱਤ ਦਾ ਕਾਫਲਾ ਸ਼ਹਿਰ ਦੇ ਮੁੱਖ ਚੌਂਕ ਹਨੂਮਾਨ ਚੌਂਕ ਵਿੱਚ ਪਹੁੰਚਿਆ ਤਾਂ ਕਾਂਗਰਸੀਆਂ ਨੇ ਝਾੜੂਆਂ ਦਾ ਤਿਨਕਾ ਤਿਨਕਾ ਖਿਲਾਰ ਕੇ ਆਪਣੀ ਖੁਸ਼ੀ ਜ਼ਾਹਰ ਕੀਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਪੱਤਰਕਾਰ ਜੇ, ਔਰ ਮੈਂ ਇਹ ਸਮਝਦਾ, ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦ ਕਰਦਾ ਗੁਰਦਾਸਪੁਰ ਦੇ ਲੋਕਾਂ ਦਾ, ਜਿਹੜੇ ਕਿ ਮੇਰੇ ਪਰਿਵਾਰ ਦੇ ਮੈਂਬਰ ਦੇ ਸਮਾਨ ਨੇ। ਔਰ ਲਗਾਤਾਰ ਜਦੋਂ ਦਾ 17 ਚੋਂ ਇਲੈਕਸ਼ਨ ਲੜ ਰਿਹਾ, ਅੱਜ ਤੱਕ ਕਦੇ ਵੀ ਗੁਰਦਾਸਪੁਰ ਦੇ ਮੇਰੇ ਪਰਿਵਾਰਾਂ ਨੇ ਮੇਰੀ ਪਿੱਠ ਨਹੀਂ ਲੱਗਣ ਦਿੱਤੀ ਔਰ ਹਮੇਸ਼ਾ ਕੰਮ ਨੂੰ ਵੋਟ ਪਾਈ ਆ। ਮੇਰਾ ਜਿਹੜੇ ਕੈਂਡੀਡੇਟ ਸੀਗਾ, ਸਾਡਾ ਛੋਟਾ ਭਰਾ ਵਰੁਣ, ਇਹ ਪੰਡਤ ਤੀਰਥ ਰਾਮ ਜੀ, ਜਿਨ੍ਹਾਂ ਨੂੰ ਯਾਦ ਕੀਤੇ ਬਗੈਰ ਮੈਂ ਨਹੀਂ ਰਹਿ ਸਕਦਾ, ਜਿਨ੍ਹਾਂ ਦੇ ਨਾਂ ਦੇ ਨਾਲ ਕਾਂਗਰਸ ਜਾਣੀ ਜਾਂਦੀ ਸੀ, ਅੱਜ ਉਹਨਾਂ ਦੇ ਪੋਤਰੇ ਵਰੁਣ ਸ਼ਰਮਾ ਜੀ ਨੂੰ ਅਸੀਂ ਇੱਥੋਂ ਇਲੈਕਸ਼ਨ ਲੜਾਈ ਆ। ਔਰ ਜਿਹਦੇ ਘਰ ਘਰ ਅਸੀਂ ਗਏ, ਹਰ ਇੱਕ ਨੇ ਜਿਸ ਤਰ੍ਹਾਂ 17 ਚ, 22 ਚ ਮੇਰੀ ਤਾਰੀਫ ਕੀਤੀ, ਉੱਦਾਂ ਵਰੁਣ ਸ਼ਰਮਾ ਦੀ ਤਾਰੀਫ ਕੀਤੀ ਔਰ ਲੋਕਾਂ ਨੇ ਜਿਹੜਾ ਫਤਵਾ ਦਿੱਤਾ। ਮੇਰੀ ਇਹ ਇਲੈਕਸ਼ਨ ਇੱਕ ਐਮਸੀ ਦੀ ਇਲੈਕਸ਼ਨ ਨਹੀਂ ਸੀ, ਇਹ ਇਲੈਕਸ਼ਨ ਵਰੁਣ ਸ਼ਰਮੇ ਤੇ ਜਿਹੜਾ ਆਪੋਜੀਸ਼ਨ ਤੋਂ ਲੜ ਰਿਹਾ ਤੇ ਉਹਦੀ ਨਹੀਂ ਸੀ। ਲੋਕ ਕਹਿੰਦੇ ਸੀ ਇਹ ਪਾੜੇ ਦੀ ਇਲੈਕਸ਼ਨ ਆ ਤੇ ਇੱਕ ਉਹਦੀ ਇਲੈਕਸ਼ਨ ਆ ਜਿਹਦਾ ਮੈਂ ਨਾਂ ਨਹੀਂ ਲੈਣਾ। ਔਰ ਅੱਜ ਜਿਹੜੀ ਇਹ ਇਲੈਕਸ਼ਨ ਮੈਂ ਸਮਝਦਾ ਕਿ ਮੇਰੀ ਇਕੱਲੀ ਉਸ ਬੰਦੇ ਨਾਲ ਨਹੀਂ ਸੀ। ਮੈਂ ਇੱਕ ਜ਼ਰੂਰ ਬੇਨਤੀ ਕਰਾਂਗਾ ਕਿ ਅੱਜ ਉਹਨਾਂ ਦੇ ਬੂਥ ਦੀਆਂ ਫੋਟੋਆਂ ਸਾਂਝੀਆਂ ਕਰਿਓ, ਜਿੱਥੇ ਲਗਭਗ 80% ਅਕਾਲੀ ਦਲ ਦੇ ਲੋਕ ਬੈਠੇ ਸੀਗੇ। ਔਰ ਜਿਹੜਾ ਦੋਨਾਂ ਭਰਾਵਾਂ ਦਾ ਅੰਦਰ ਖਾਤੇ ਪਰਦੇ ਦੇ ਪਿੱਛੇ ਅਲਾਇੰਸ ਆ, ਉਹ ਜ਼ਰੂਰ ਜਿਹੜਾ ਅਲਾਇੰਸ ਆ ਓਪਨਲੀ ਕਰਨ, ਤਾਂ ਜੋ ਜਿਹੜਾ ਡਾਕਖਾਨੇ ਚੌਂਕ 'ਚ ਬਾਰ-ਬਾਰ ਭਾਣਾ ਵਾਪਰਦਾ ਆ, ਉਹਨਾਂ ਦੀ ਸਰਕਾਰ ਦੇ ਵੇਲੇ ਵਾਪਰਿਆ ਸੀਗਾ, ਉਹ ਨਾ ਵਾਪਰੇ। ਕਰਨੀ ਚਾਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਇਹਨਾਂ ਦੇ ਜਿਹੜੇ ਉਹ ਡਾਕਟਰ ਸਾਹਿਬ ਕਿਹੜੇ ਆ ਉੱਥੋਂ, ਸੰਦੀਪ ਪਾਠਕ ਜੀ, ਔਰ ਸਮੁੱਚੇ ਇਹਨਾਂ ਦੀ ਪਾਰਟੀ ਨੂੰ ਜ਼ਰੂਰ ਇਹ ਬੇਨਤੀ ਕਰਾਂਗਾ ਕਿ ਜਿਹੜੀ ਚੇਅਰਮੈਨੀ ਸਾਡੇ ਇੱਥੋਂ ਦੇ ਸਾਹਿਬ ਬਹਾਦਰ ਨੂੰ ਦਿੱਤੀ ਆ, ਬਹੁਤ ਵਾਰ ਤੁਸੀਂ ਚੈੱਕ ਕਰ ਲਿਆ, ਮੈਂ ਇਹ ਨਹੀਂ ਕਹਿਣ ਲੱਗਾ ਖੋਹ ਲਿਓ, ਮੈਂ ਇਹ ਕਹਿਣ ਲੱਗਾ ਕੈਬਨਿਟ ਰੈਂਕ ਦਿਓ, ਕੈਬਨਿਟ ਰੈਂਕ ਦਿਓ ਔਰ ਉਹਨਾਂ ਨੂੰ 2027 ਦਾ ਅੱਜ ਚਿਹਰਾ ਅਨਾਉਂਸ ਕਰੋ। ਮੈਂ ਤੁਹਾਡੇ ਪੈਰ ਧੋ ਧੋ ਪੀਊਂਗਾ ਜੇ ਤੁਸੀਂ 27 ਦਾ ਚਿਹਰਾ ਅੱਜ ਅਨਾਉਂਸ ਕਰਦੇ ਹੋ ਤੇ। ਲਿਆ ਭਾਈ ਲਾਲੋ ਚੌਂਕ ਉੱਥੇ ਬਣਾਉਣ ਦਾ ਅਸੀਂ ਗੱਲ ਕੀਤੀ ਆ। ਰਾਤ 3 ਵਜੇ ਤੱਕ ਡਿਪਟੀ ਕਮਿਸ਼ਨਰ ਗੁਰਦਾਸਪੁਰ, ਮੈਂ ਸਿੱਧੇ ਨਾਂ ਲੈਣਾ, ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਸਾਰੇ ਪ੍ਰਸ਼ਾਸਨ ਨੇ ਸੁੱਤੇ ਨਹੀਂ ਰਾਤ ਕਿ ਬਹਿਲ ਸਾਹਿਬ ਕਹਿੰਦੇ ਚੌਂਕ ਨਹੀਂ ਬਣਨ ਦੇਣਾ।
ਚੌਂਕ ਬਣਾਉਣਾ, ਮਰਨਾ ਪਊ ਮਰ ਜੂੰ ਚੌਂਕ 'ਚ, ਚੌਂਕ ਬਣੂਗਾ ਗੁਰਦਾਸਪੁਰ ਦਾ। ਮੈਂ ਤੁਹਾਨੂੰ ਕਹਿੰਦਾ, ਕੱਲਾ ਲੜਾਈ ਲੜਾਂਗਾ ਕੱਲਾ। ਕਿਉਂ ਨਹੀਂ ਬਣਾਉਣ ਦੇਣਾ ਬਈ? ਲੋਕਾਂ ਦਾ ਚੌਂਕ, ਲੋਕ ਉੱਥੋਂ ਲੰਘਦੇ ਆ। ਟੈਕਨੀਕਲੀ ਗੱਲ ਕਰੋ ਮੇਰੇ ਨਾਲ, ਉੱਥੇ ਚੌਰਾਹਾ ਬਣਦਾ। ਜਦੋਂ ਤੁਸੀਂ ਫਲਾਈ ਉੱਥੋਂ ਅੰਡਰਬ੍ਰਿਜ ਤੋਂ ਲੰਘਦੇ ਹੋ, ਕਿੰਨੇ ਐਕਸੀਡੈਂਟ ਹੋਏ ਆ। ਇਹ ਡੀਸੀ ਸਾਹਿਬ, ਤੁਸੀਂ ਲਿਖ ਕੇ ਦਿਓ ਵੀ ਜੇ ਇੱਥੋਂ ਕੋਈ ਬੰਦਾ ਮਰ ਗਿਆ, ਮੈਂ ਜ਼ਿੰਮੇਵਾਰ ਆ। ਇਹਦੇ ਕੋਲ ਵੀ ਲਿਖਾਓ ਕਿ ਜੇ ਕੋਈ ਬੰਦਾ ਮਰ ਗਿਆ ਜਾਂ ਜ਼ਿੰਮੇਵਾਰ ਅਸੀਂ ਪੂਰ ਦਿੰਦੇ ਆ। ਹੱਦ ਹੋ ਗਈ ਯਾਰ, ਕੋਈ ਗੱਲ ਬੰਦਿਆਂ ਵਾਲੀ ਰਹੀ ਨਹੀਂ। ਦੇਖੋ, ਬਰਦਾਸ਼ਤ ਦੀ ਕੋਈ ਲਿਮਟ ਹੁੰਦੀ ਆ, ਉਹ ਜਿੰਨਾ ਚਿਰ ਕਰ ਸਕਦੇ ਸੀ ਕੀਤੀ ਆ। ਚੌਂਕ ਵੀ ਬਣੇਗਾ ਔਰ ਡਿਵੈਲਪਮੈਂਟ ਦੇ ਕੰਮ ਇਦਾਂ ਹੀ ਜਾਰੀ ਰਹਿਣਗੇ। ਨਾ ਅਸੀਂ ਕੱਲ੍ਹ ਡਰੇ ਇਹਨਾਂ ਲੋਕਾਂ ਤੋਂ, ਨਾ ਅਸੀਂ ਪਰਸੋਂ ਡਰੀਏ ਤੇ ਨਾ ਰਹਿੰਦੀ ਜ਼ਿੰਦਗੀ ਤੱਕ ਡਰੀਏ। ਡਰਨਾ ਇੱਕ ਜਿੱਥੇ ਖੜ੍ਹੇ ਆ ਪਰਮਾਤਮਾ ਕੋਲ, ਤੇ ਇੱਕ ਮੈਂ ਡਰਦਾ ਆਪਦੀ ਸੰਗਤ ਤੋਂ, ਜਿਨ੍ਹਾਂ ਦੇ ਕਰਕੇ ਇੱਕ ਛੋਟਾ ਜਿਹਾ ਨਿਮਾਣੇ ਜਿਹੇ ਨੂੰ ਇਹਨਾਂ ਨੇ ਮੌਕਾ ਦਿੱਤਾ ਇੱਥੋਂ ਦੀ ਸੇਵਾ ਕਰਨ ਦਾ ਦੂਜੀ ਵਾਰ। ਔਰ ਤੁਸੀਂ ਇਹ ਸਮਝ ਸਕਦੇ ਹੋ, ਜਿੰਨਾ ਕੂੜ ਪ੍ਰਚਾਰ ਇਸ ਵਾਰਡ ਦੇ ਵਿੱਚ ਇਹਨਾਂ ਲੋਕਾਂ ਨੇ ਕੀਤਾ, ਇੱਥੋਂ ਤੱਕ ਕਿਹਾ ਕਿ ਪਾੜੇ ਦੇ ਧੌਣ 'ਚ ਕਿੱਲੀ ਆ 29 ਵਾਲੀ, ਕੱਢ ਦਿਓ ਐਰਕਾਂ, 29 ਨਾ ਹੋਇਓ। ਉਹ ਗੱਲ ਸੁਣ ਲਓ ਓਏ, ਇਹੋ ਹੀ ਗੱਲ 22 'ਚ ਤੇ 17 'ਚ ਵੀ ਬਹੁਤ ਲੋਕਾਂ ਨੇ ਝੂਠ ਬੋਲਿਆ, ਮੇਰੀ ਕਿੱਲੀ ਹੈ ਹੀ ਨਹੀਂ, ਮੇਰੀ ਤੇ ਧੌਣ ਵੇ। ਕੋਈ ਜੁੱਤੀ ਪਾਲਸ਼ ਕਰਨ ਵਾਲਾ, ਰਿਕਸ਼ੇ ਵਾਲਾ ਵੀ ਧੌਣ ਨੂੰ ਵਲ ਪਾ ਦਿੰਦਾ ਫੜ ਕੇ ਜਦੋਂ ਮੇਰੀ ਜੱਫੀ ਪਾਉਂਦਾ। ਇਹਦੇ 'ਚ ਕਿੱਲੀ ਹੈ ਨਹੀਂ, ਭਾਵੇਂ ਆਪਰੇਸ਼ਨ ਕਰਕੇ ਵੇਖ ਲਓ। ਜੇ ਕਿੱਲੀ ਹੈ ਨਹੀਂ ਤੇ ਅੱਜ ਇੱਕ ਬਾਈ ਇਲੈਕਸ਼ਨ ਜਿਹੜੀ ਆ ਸਰਕਾਰ ਨਾਲ ਤੇ ਅਕਾਲੀ ਦਲ ਨਾਲ ਲੜ ਕੇ ਵੀ ਜਿੱਤ ਗਿਆ। ਸੋ ਮੈਂ ਲੋਕਾਂ ਨੂੰ ਇਹੋ ਬੇਨਤੀ ਕਰਾਂਗਾ, ਇਹੋ ਜਿਹੇ ਲੋਕਾਂ ਨੂੰ ਜਿਸ ਤਰ੍ਹਾਂ ਤੁਸੀਂ ਮੂੰਹ ਤੋੜ ਜਵਾਬ ਦਿੱਤਾ, ਆਉਣ ਵਾਲੇ ਸਮੇਂ 'ਚ ਇਹਦੇ ਨਾਲ ਬਾਕੀ ਵੀ ਬੰਦਿਆਂ ਦਾ ਜਿਹੜਾ ਮਨੋਬਲ ਵੱਧਦਾ ਕਿ ਕੰਮ ਦੀਆਂ ਵੋਟਾਂ ਪੈਂਦੀਆਂ ਨੇ। ਸੋ ਮੈਂ ਇੱਕ ਵਾਰ ਫੇਰ ਸਮੁੱਚੇ ਮੀਡੀਆ ਦਾ, ਪੁਲਿਸ ਪ੍ਰਸ਼ਾਸਨ ਦਾ, ਓਨਾ ਕੁ ਉਹਨਾਂ ਦਾ ਵੀ ਧੰਨਵਾਦ, ਜਿੰਨੀ ਕੁ ਉਹਨਾਂ ਦੀ ਅੱਖ ਦੀ ਸ਼ਰਮ ਰੱਖੀ ਤੇ ਓਨਾ ਕੁ ਉਹਨਾਂ ਦਾ ਧੰਨਵਾਦ ਨਹੀਂ।
ਮੈਂ ਆਪਣੇ ਵੱਲੋਂ ਵਾਰਡ ਨੰਬਰ 16 ਦੇ ਗੁਰਦਾਸਪੁਰ ਸ਼ਹਿਰ ਦੇ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਇੱਕ ਇਲੈਕਸ਼ਨ ਦੇ ਆਉਂ ਹੀ ਜਿਵੇਂ ਪਤਾ ਨਹੀਂ ਕੋਈ ਸੀਐਮ ਦੀ ਇਲੈਕਸ਼ਨ ਹੁੰਦੀ ਹੈ ਜਾਂ ਕੋਈ ਪੀਐਮ ਦੀ ਇਲੈਕਸ਼ਨ ਹੁੰਦੀ ਹੈ। ਸਾਡੇ ਤੇ ਇਹਨਾਂ ਨੇ ਇੰਨਾ ਪ੍ਰੈਸ਼ਰਾਈਜ਼ ਕੀਤਾ ਵਾਰਡ ਵਾਸੀਆਂ ਨੂੰ ਸਰਕਾਰ ਨੇ, ਜੇ ਕੋਈ ਸਰਕਾਰੀ ਮੁਲਾਜ਼ਮ ਉਹਨੂੰ ਫੋਨ, ਉਹਨੂੰ ਥ੍ਰੈਟ, ਉਹਨੂੰ, ਤੇ ਫੇਰ ਵੀ ਆਪਾਂ ਕਿ ਇੱਕ ਹਫ਼ਤੇ ਤੋਂ ਜਿਵੇਂ ਐਮਐਲਏ ਸਾਹਿਬ ਨੇ ਪਹਿਲਾਂ ਵੀ ਦੱਸਿਆ ਕਿ ਇਹਨਾਂ ਨੇ ਤੇ ਕੋਈ ਨਸ਼ਾ ਨਹੀਂ ਛੱਡਿਆ, ਕੋਈ ਆਟੇ ਦੀ ਬੋਰੀਆਂ, ਕੀ ਜੂਸ, ਬਿਸਕਿਟ, ਪੂਰਾ ਇੰਦਰ ਦੀ ਚੱਕੀ ਤੋਂ ਪੂਰਾ ਜ਼ੋਰ ਲਾਇਆ, ਪੂਰਾ ਜ਼ੋਰ ਲਾਇਆ ਕਿ ਜਿਹੜੇ ਸਾਡੇ ਅਕਾਲੀ ਦਲ ਦੇ ਆਮ ਪਾਰਟੀ ਦੇ ਕੈਂਡੀਡੇਟ ਸੀ, ਦੋਨੋਂ ਇੱਕ ਹੋ ਗਏ ਕਿ ਆਪਾਂ ਬਸ ਇਹਨੂੰ ਢਾਹ ਲਈਏ।
ਇੰਦਰ ਦੀ ਚੱਕੀ ਤੋਂ।
ਚਲੋ, ਮੈਂ ਵਾਰਡ ਨੰਬਰ 16 ਦੇ ਵਾਸਤੇ ਬਹੁਤ ਇੱਕ ਉਹਨਾਂ ਇੱਕ ਸੁਨੇਹਾ ਦਿੱਤਾ, ਸਰਕਾਰ ਜਿਹਦੀ ਮਰਜ਼ੀ ਹੋਏ ਕੰਮ ਕਰਨ ਦਾ, ਵੋਟ ਉਹਨੂੰ ਹੀ ਜਿਹੜਾ ਕੰਮ ਕਰੂਗਾ। ਤੇ ਮੈਂ ਆਪਣੇ ਪ੍ਰਧਾਨ ਕਮੇਟੀ ਪ੍ਰਧਾਨ ਜੀ ਸਰਦਾਰ ਬਲਜੀਤ ਸਿੰਘ ਪਾਹਰਾ, ਐਮਐਲਏ ਸਾਹਿਬ ਸਰਦਾਰ ਬਰਿੰਦਰਮੀਤ ਸਿੰਘ ਪਾਹਰਾ ਜੀ, ਜਿਨ੍ਹਾਂ ਨੇ ਮੇਰੇ ਨਾਲ ਬਹੁਤ ਸਾਥ ਦਿੱਤਾ, ਅੱਗੇ ਹੋ ਕੇ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਲੈਕਸ਼ਨ ਲੜੇ ਤੇ ਇਲੈਕਸ਼ਨ ਜਿਤਾਇਆ।